ਚੱਲਿਓ ਤੇ ਪਹਿਲਾਂ ਐਂ ਕਰੋ, ਲਾਇਸੈਂਸ ਦਿਖਾਓ ਹੈ।
ਹਾਂ। ਉਹ ਕੀ ਹੁੰਦਾ ਜੀ?
ਨਹੀਂ ਹਾਂ, ਲਾਇਸੈਂਸ ਤਾਂ ਪਹਿਲਾਂ ਤੇਰੇ ਨਾਲ ਕਾਗਜ਼ ਪੱਤਰ
ਉਹ ਕੀ ਹੁੰਦਾ ਹੈ?
ਤਾਂ ਤੂੰ ਇਹਨੂੰ ਕਹੀਂ ਕਿ ਮਹਾਰਾਜ ਲਾਇਸੈਂਸ ਦਿਖਾਓ ਆਪਦਾ, ਆਹ ਫੜਾ ਦੀ ਇਹ ਆ ਸੀ ਇਹ
ਟੁੱਟੇ ਨੇ।
ਇਹ ਚੱਕਿਆ ਨਹੀਂ ਜਾਂਦਾ।
ਏ
ਹਾਂ
ਪੁਲਿਸ ਨਾਲ ਮਜ਼ਾਕ। ਤੈਨੂੰ ਪਤਾ ਮਹਿੰਗਾ ਕਿੰਨਾ ਪੈਂਦਾ?
ਹਾਂ
ਲੱਗਦਾ ਸੁਣੇ ਤੂੰ ਕਹ ਦੇਖਿਆ ਨਹੀਂ ਫਿਲਮ।
ਹਾਂ ਹਾਂ।
ਤੇ ਫਿਰ ਇਹ ਦੁਆ ਕਹੇਗਾ, ਫਿਰ ਇਹ ਕਹੂਗਾ ਇਹ ਕੋਲ ਲਾਇਸੈਂਸ ਤਾਂ ਹੈ ਨਹੀਂ ਜੀ।
ਹਾਂ ਹਾਂ, ਫਿਰ ਕਲੀ ਕਿੰਨੀ ਪੁੱਛੀ?
ਇਹ ਕਹਾ ਹੈ ਨਹੀਂ। ਉਹ ਕਾਪੀ ਦਿਖਾਓ, ਕਾਪੀ ਦਿਖਾਓ, ਫੜਾ ਦੀ, ਆ ਫੜਾ।
ਹਾਂ
ਕਾਪੀ ਆਪਣਾ ਦੇ।
ਹਾਂ ਲਓ ਜੀ।
ਹਾਂ, ਇਹ ਫੜਾ ਦੀ ਹੈ। ਓਏ ਮੈਂ
ਓਏ ਇਹ ਨਹੀਂ,
ਉਹ ਇਹ ਕਾਪੀ ਥੋੜੀ ਐ।
ਹਾਂ, ਮੋਟਰਸਾਈਕਲ ਦੀ ਕਾਪੀ ਦਿਓ।
ਹਾਂ ਹੈ ਨਹੀਂ ਜੀ, ਹੈ ਨਹੀਂ ਜੀ।
ਮੋਟਰਸਾਈਕਲ ਦੀ ਕਾਪੀ।
ਮੋਟਰਸਾਈਕਲ ਦੀ ਕਾਪੀ
ਇਹ ਕਹੇ ਕੋਈ ਸਾਡਾ ਹੀ ਨਹੀਂ ਜਿਹਦਾ
ਹਾਂ।
ਇਹ ਤਾਂ ਸਾਡਾ ਹੀ ਨਹੀਂ, ਫਿਰ ਚੋਰੀ ਕਰਕੇ ਲਿਆਓ।
ਕਿੱਥੇ ਹੋਰ ਕਿਹਦਾ ਹੈ? ਨਾ ਜੀ, ਇਸ ਤੋਂ ਉੱਥੇ ਉਹ ਖੜਾ ਸੀ, ਉਹ ਤੋਂ ਚੱਕ ਲਿਆਂਦਾ।
ਅਸੀਂ ਵਾਹਨ ਉੱਪਰ ਛੱਡਿਆ ਆਪਦਾ।
ਰਾਜ ਮਾਜ ਤਾਂ ਖੋ ਕੇ ਲਿਆਏ ਸਾਲੇ ਚੋਰ, ਉਹ ਵੀ ਸ਼ਰਮ ਮੰਨੀ ਜਾਂਦੇ ਹੋ
ਸਾਲੇ
ਹਾਂ,
ਹਨਾ। ਤੇ ਉਹ ਲੱਗਦਾ ਚੋਰ ਨਹੀਂ ਹੋਣੇ ਤੂੰ ਕਹੀਂ ਭੋਲੇ ਆ ਵਿਚਾਰੇ ਜਿਹੜੇ ਦੱਸੀ ਜਾਂਦੇ।
ਭੋਲੇ ਨੇ। ਹਾਂ ਹਾਂ
ਹਾਂ ਬਾਈ, ਚੱਲੇ ਕਿੱਥੋਂ ਹੋਏ ਤੁਸੀਂ?
ਮਤਲਬ ਉਹਦਾ ਚੋਰ ਤਾਂ ਨਹੀਂ ਲੱਗਦੇ, ਤਾਂ ਭੋਲੇ ਜਿਹੇ ਨੇ ਵਿਚਾਰੇ
ਕੀ ਕਰਨ ਚੱਲੇ ਹੋ? ਹਾਂ, ਤੁਸੀਂ
ਹਾਂ।
ਲੱਗਦੇ, ਆਪ ਆਪ ਮੰਨੀ ਜਾਂਦੇ ਨੇ ਇਹ।
ਹੈ ਕਿੱਥੋਂ ਆਏ ਹੋ ਫਿਰ? ਹੈ ਕਿੱਥੋਂ ਹੋਏ? ਵੈਸੇ ਹੈ ਕੌਣ ਆ ਤੂੰ? ਐਂ ਕਰਕੇ ਇਹ ਕਹੂ, ਇਹ ਕਹੂ, ਇਹ ਕਹੂ ਨਹੀਂ ਹੈ ਕੌਣ ਆ ਵੈਸੇ ਤੁਸੀਂ ਇਹ ਕਹੇਗਾ ਨਾ, ਇਹ ਤੋਂ ਬਾਅਦ ਤੂੰ ਹਾ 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 ਐਂ ਕਰ
ਇਹ ਮੈਨੂੰ ਨਾ ਬੋਲਣ ਦੇਵੇ।
ਜਮ ਹੈ ਹਮ,
ਜਾਂ ਮੈਂ ਹਮ।
ਹਾਂ ਜਮ ਹਮ।
ਉਹੀ ਡਾਇਲੌਗ।
ਵੈਸੇ ਇਹ ਨਾ ਪਤਾ ਕੀ ਹੈ, ਜਮਰਾਜ ਹੁੰਦਾ ਉਹ, ਜਮਰਾਜ ਹੁੰਦਾ।
ਹਾਂ। ਹੂੰ। ਹੁਣ ਤਾਂ ਆਪਾਂ ਨੂੰ ਇੱਕੋ ਜਿਹੀ ਬਣਾ ਰੱਖਿਆ ਇਹਨਾਂ ਨੇ।
ਹਾਂ, ਉਹ ਜਮਰਾਜ ਹੁੰਦਾ ਹੈ
ਹਾਂ।
ਕਿਹੜਾ?
ਜਿਹੜਾ ਬੰਦਾ, ਜਿਹੜੇ ਕਰੈਕਟਰ 'ਚ ਮੈਂ ਆ, ਇਹ ਕਰੈਕਟਰ ਜਮਰਾਜ ਦਾ ਇਹ।
ਹਾਂ, ਤੇ ਫਿਰ ਅਸੀਂ ਕਿਹਦਾ ਕਰਨੇ?
ਨਹੀਂ, ਆਪਾਂ ਜਮ ਕਹਿੰਦੇ ਨਾ ਕੱਲਾ,
ਹਾਂ,
ਜਮਰਾਜ
ਉਹ ਹਰ
ਜਾਂ ਉਹਨੂੰ
ਹੀ ਕਹਿ ਦੋ ਬਸ, ਕੋਈ ਨਹੀਂ,
ਆ
ਉਹ
ਜਾਮੀ ਕਹਿੰਦੇ
ਜਮਰਾਜ
ਜਮਰਾਜ ਹੀ
ਨੇ।
ਤਾਂ ਉਹੀ ਹੁੰਦਾ
ਕਦੋਂ।
ਕਹਿ ਦਿਓ
ਜਾਂ ਮੈਂ ਹਮ ਐਂ ਜੇ ਤਾਂ ਕਰਦਾ ਹੁੰਦਾ।
ਹਾਂ।
ਬਸ, ਉਹਦਾ ਕੋਈ ਜਮਰਾਜ ਵੀ ਕਹਿ ਸਕਦੇ ਹੋ ਤੁਸੀਂ।
ਚੱਲ ਲਿਆਓ ਮੋਟਰਸਾਈਕਲ ਲਿਆਓ,
ਚੱਲ
ਅੱਛਾ, ਉਹਦੇ ਨਿਬੇੜਨਾ ਕਿਵੇਂ ਹੈ?
ਨਿਮੇੜਨਾ ਬਸ ਇਹ ਕਦੂਗਾ। ਅੱਛਾ, ਤੁਸੀਂ ਐ ਕਰੋ, ਮੋਟਰਸਾਈਕਲ ਖੜਾਓ ਉੱਥੇ, ਨਾ ਕਾਗਜ਼ ਨਾ ਪੱਤਰ, ਜਾਂ ਤੁਰ ਕੇ ਜਾਓ। ਇਹ ਦੋ ਬਸ ਤੁਰ ਕੇ
ਉਹ ਖੜਾ ਇਹ ਰੁਕਦਾ, ਜੇ ਰੋਕੂਗਾ ਪਤਾ ਤਾਂ ਰੁਕਦਾ ਨਹੀਂ।
ਨਾ, ਰੋਕਣਾ ਤਾਂ ਪਊਗਾ ਨਾ।
ਇਹ ਵਿੱਚ ਦੀ ਜਾ, ਪਰ ਇਹਨੂੰ ਉਹ ਕਰ।
ਨਹੀਂ, ਰੋਕਣਾ ਤਾਂ ਪਊਗਾ।
ਹਾਂ, ਉਹ ਇਹਦੇ ਉਰੀ ਲੱਗਿਆ ਹੋਊ ਕੁਛ ਰੋਕਣ ਵਾਲਾ ਹੀ।
ਹਾਂ,
ਓਏ, ਇਹਨਾਂ ਦਾ ਸ਼ਾਟ ਲੈ ਲੈਂਦੇ ਆ ਵੀ ਇਹ ਤੇਲ ਮੁੱਕਿਆ, ਰੋੜੀ ਲਈ ਆਉਂਦੇ।
ਹਾਂ,
ਹਾਂ, ਸਹੀ ਗੱਲ ਹੈ ਵੀ ਜੇ ਹੁਣ ਸਟਾਰਟ ਹੀ ਨਹੀਂ ਹੁੰਦਾ ਜੀ।
ਉਹ ਤਾਂ ਫਿਰ ਬਾਲਾ ਉੱਤੇ।
ਫਿਰ ਆਇਆ ਨਾ, ਫਿਰ ਆਪਣੇ ਕੋਲ ਸੀਨ ਅੱਗੇ ਬਾਹਲੇ ਪਏ ਆ।
ਜਮਰਾਜ ਉੱਤੇ ਬੈਠਾ ਰੋੜੀਆਂ ਦਾ ਚਿੱਤਰਗੁਪਤ।
ਹਾਂ, ਜਾਂ ਇਹ ਤੁਰੇ ਆਉਂਦੇ ਉੱਥੇ।
ਹਾਂ, ਤੇਲ ਮੁੱਕ ਗਿਆ।
ਹਾਂ, ਇਹ ਬਾਅਦ ਦੇ ਰੋਕ ਲੂਗਾ
ਹਾਂ,
ਆਹੋ, ਇਹ ਵੀ ਠੀਕ ਹੈ।
ਹਨਾ।
ਤੇਲ
ਹਾਂ, ਠੀਕ
ਅਸੀਂ ਤੁਰੇ ਆਉਣੇ ਆ, ਮੈਂ ਧੱਕਾ ਲਾਉਂਦਾ ਉਹਨਾਂ, ਇਹ ਫੜੀਏ।
ਉਹ ਵੀ ਕਹੂਗਾ ਉਹ ਆਪਣਾ ਨਹੀਂ,
ਕਹਿ ਤੂੰ ਕਹਿ ਓਏ ਹੁਣ ਸਟਾਰਟ ਕਰ ਲੈ।
ਜਾਂ ਮੈਂ ਉੱਤੇ ਬੈਠਾ, ਇਹ ਧੱਕਾ ਲਾਈ ਜਾਂਦੇ ਵਿੱਚ।
ਇਹ ਕਹੂਗਾ ਆਪਾਂ ਤਾਂ ਪਹਿਲੇ ਹੀ ਠੀਕ ਸੀ ਪਹਿਲਾਂ ਤੋਨੇ ਤੋਂ ਤੁਰੇ ਫਿਰਦੇ ਸੀ, ਹੁਣ ਇਹ ਵੀ ਕਿਹੜੀ ਸਾਹ ਹੈਗਾ ਆਪਾਂ ਨੂੰ।
ਹਾਂ ਹਾਂ, ਇਹ ਕਰ ਤੂੰ ਤੇ ਦੁਆ ਕਹੀਂ ਕਹੇ ਤੂੰ ਕਹੀਂ ਓਏ ਚਿੱਤਰਗੁਪਤ ਇਹ ਚਲਾ ਲੈ ਇਹਨੂੰ, ਉਹ ਤਾਂ ਬੜਾ ਡੱਕਰ ਕੇ ਲੈ ਕਹਿ ਜਨਾਬ ਪਤਾ ਨਹੀਂ ਹੁਣ ਕੀ ਹੋ ਗਿਆ।
ਤਾਂ ਗੁਰੂ ਗੁਰੂ ਜੇ ਕਰਕੇ ਬੰਦ ਹੋ ਗਿਆ।
ਹਾਂ
ਲੱਗਦਾ ਭੁੱਖ ਲੱਗੀ ਇਹਨੂੰ,
ਹਾਂ, ਠੀਕ ਹੈ, ਸਹੀ ਹੈ, ਚੱਲ ਲਿਆ ਲਿਆ,
ਹਨਾ? ਹਾਂ, ਇਹ ਮਗਰ ਧੱਕਾ।
ਉਹ ਬਈ ਜੀ ਕਿੱਧਰ ਦੇਤੀ?
ਤੈਨੂੰ ਮੈਂ ਦਵਾ ਦੂੰ ਦੇਣੇ ਹੀ। ਚੱਲ ਕੱਢ ਸੀਨ ਫਿਰ।
ਸਹੀ ਹੈ ਨਾ? ਚਲੋ ਲੈ ਲਾ।
ਚਲੋ ਯਾਰ, ਮਾਵਾਂ ਨੂੰ ਨਹੀਂ ਕੁਛ ਹੋਣਾ ਚਾਹੀਦਾ।
ਕੀ ਹੋ ਗਿਆ?
ਮੇਰੀ ਬੁੜੀ ਦਾ ਬ੍ਰੇਨ ਹੈਮਰੇਜ ਹੋਇਆ ਹੋਇਆ ਦੋ ਵਾਰੀ।
ਉਹ ਉਹ ਕਰਨਾ
ਬਈ ਮੋਹਣੀ ਨੇ ਤੇਰਾ ਮੰਜਾ ਡਾਹਿਆ ਇੱਥੇ।
ਮੋਹਣੀ ਨੇ ਕਿਉਂ? ਮੱਘਰ ਦੇ ਘਰ ਵਾਲੀ ਤੇ ਸ਼ੱਕ ਹੋ ਰਿਹਾ।
ਹਾਂ,
ਮੋਹਣੀ ਨੂੰ ਵੀ ਪੁੱਛੇਂਗੀ ਤੂੰ, ਕਿਉਂਕਿ ਫਿਰ ਤਾਂ ਉਹ ਮੰਜਾ ਹੁਣ ਤੂੰ ਇਹ ਚੀਜ਼ ਮੈਨੇਜ ਕਰਨੀ ਹੈ, ਕਿਉਂਕਿ ਤੂੰ ਨਹਾ ਧੋ ਕੇ ਵੀ ਆ ਗਈ ਹੁਣ, ਉਹਦਾ ਆਪਣੀ ਡਰੈਸ ਉਹ ਚੀਜ਼ ਨਾਲ ਸੀਨ ਇੱਥੇ ਬਣਾਈ ਆ ਗਈ।
ਮੱਘਰ ਦੇ ਘਰ ਘਰ ਵਾਲੀ ਤਾਂ ਮੱਘਰ ਦੀ ਤਾਂ ਮੇਰੇ ਨਾਲ ਪਈ ਸੀ। ਹੂੰ।
ਵੀ ਦੱਸ ਮੈਨੂੰ ਹੈ।
ਜ਼ੁਕਾਮ ਲੱਗ ਰਿਹਾ ਬਈ ਤੈਨੂੰ।
ਕਿੱਥੇ? ਬੋਲ ਬੋਲ ਤੋਂ ਕਿਉਂ ਇੱਥੇ ਉੱਤੇ ਲੱਗਿਆ ਪਿਆ?
ਬੋਲ ਤੋਂ, ਬੋਲ ਤੋਂ।
ਬੋਲ ਤੋਂ ਤਾਂ ਲੱਗ ਰਿਹਾ ਮੈਨੂੰ ਪਤਾ, ਛਿੱਕਾਂ ਤਾਂ ਆਈ ਜਾਂਦੀਆਂ ਸੀ ਰਾਤ। ਮੰਨ ਲਾ ਤੂੰ ਇਹ, ਚਾਹ ਲਈ ਆਉਣੀ ਹੈ ਨਾ, ਲੈ ਚਾਹ ਪੀ ਲੈ ਸਰਪੰਚ।
ਲੈ ਫੜ ਉੱਠ।
ਵੀ ਇਹ ਮੰਜਾ ਕਿੱਧਰ ਗਿਆ?
ਇੱਥੇ ਕਿਵੇਂ ਆਇਆ ਮੰਜਾ ਤੇਰਾ?
ਉਹ ਚੀਜ਼ ਆਪਾਂ ਲਿਆਉਣੀ ਆ ਵੀ ਲੋਕ ਫੁੱਦੂ ਜਿਹਾ ਵੀ ਨਹੀਂ ਖਿੱਚਿਆ ਜਾਈਏ, ਸਮਝੇ? ਉਹ ਚੀਜ਼ ਲਿਆ ਕੇ ਮੈਂ ਲਿਆਈ।
ਆਈਂ ਕਹੂੰਗੀ ਵੀ ਤੇਰਾ ਮੰਜਾ ਰੱਖ ਕੇ ਰੱਖਿਆ ਹੁਣ ਤਾਂ ਆਪਾਂ ਨੂੰ ਲੋਕਾਂ ਨੂੰ ਤਾਂ ਪਤਾ ਲੱਗ ਜਾਣਾ ਵੀ ਜਮਦੂਤ ਰੱਖ ਕੇ ਗਏ ਨੇ। ਠੀਕ ਹੈ ਨਾ? ਮੈਨੂੰ ਨਹੀਂ ਨਾ ਪਤਾ।
ਇੱਥੇ ਸਿੱਧੇ ਤੂੰ ਚਾਹ ਲੈ ਵੇ, ਚਾਹ ਪੀ ਲੈ ਹਨਾ ਇੱਥੇ ਹੀ।
ਵੀ ਇੱਥੇ ਤੂੰ ਕਦੋਂ ਚੱਕ ਲਿਆ ਮੰਜਾ?
ਲੈ ਚਾਹ ਪੀ ਲੈ, ਲੈ ਚਾਹ ਦੀ ਘੁੱਟ ਭਰੀ। ਖੜੇ, ਮੇਰੀ ਗੱਲ ਸੁਣ, ਤੇਰਾ ਮੰਜਾ ਉਰੇ ਕਿਵੇਂ ਆਇਆ? ਭੈਣ ਦੀਏ ਵੀਰੇ, ਮੈਂ ਕਿਹਾ, ਵਿੱਚ ਤੰਗ ਨਾ ਕਰਨੀ ਭੈਣ ਦੀਏ ਵੀਰੇ, ਹਨਾ?
ਭੈਣ ਦੀ ਐ ਬੀ।
ਮੱਲ ਵਾਲਾ ਕਿਉਂ ਕਰਦੇ?
ਗੱਗੂ ਕੋਲ ਡਾਇਲੌਗ
ਗੁੱਗੂ ਗਿੱਲ ਨਾਲ ਗੱਗੂ ਗਿੱਲ ਨਹੀਂ ਹੈਗਾ।
ਆ ਬਈ ਹੁੰਦੀ ਆ ਸਟੋਰੀ। ਮੌਕੇ ਤੇ ਕੀ ਦਾ ਕੀ ਬਣ ਜਾਂਦਾ।
ਐਂ ਹੀ ਹੁੰਦਾ।
ਮੌਕੇ ਤੇ।
ਹਾਂ ਦੇ।
ਐਕਸ਼ਨ।
ਸਰਪੰਚਾ, ਓ ਬੋਲਦਾ ਨਹੀਂ, ਚਾਹ ਪੀ ਲੈ ਉੱਠ ਕੇ।
ਕੁੜੀਓ ਪਿੰਗਾ ਫੇਰ ਚੂਟ ਲਿਓ ਜਿੰਨਾ ਗਹਿਣਾ। ਲੈ ਕਿਹੜੇ ਕਰਤੀ ਭੈਣ ਕਰਤੀ। ਬੰਦ ਕਰ ਭੂਆ। ਭੂਆ ਬੰਦ ਕਰੀ।
ਸੀਨ ਚੱਲ ਰਿਹਾ, 2 ਮਿੰਟ ਬੰਦ ਕਰ ਦੋ, 2 ਮਿੰਟ ਬੰਦ ਕਰ ਦੋ। ਮੇਰੇ ਨਾਲ ਕੋਈ ਨਹੀਂ ਪਿਆ, ਤੂੰ ਦੰਦ ਕੱਢ ਲੈ ਦੇਖ।
ਤੇਰੇ ਕੋਲ ਓਏ।
ਨਹੀਂ ਕੋਈ ਨਹੀਂ, ਸਹੀ ਹੈ, ਚੱਲਣ ਦੇ, ਕੋਈ ਨਹੀਂ।
ਹਾਂ ਇੱਥੇ ਚੱਲ ਦੁਬਾਰੇ ਕਿ ਇੱਥੋਂ ਨਾ ਇੱਧਰੋਂ ਨਾਲੇ ਮੈਂ
ਨੇ।
ਮੈਂ ਕਿਹਾ ਓਏ ਬਾਈ ਰਾਜੂ ਓਏ, ਤੇਰਾ ਅੰਦਰ ਬੈਠੇ ਦਾ ਸ਼ਾਟ ਲਾਉਣੇ ਆ, ਸਰਪੰਚ ਦੀ ਥੱਲੋਂ ਦੀ ਕਹਾਣੀ ਮਾਰੀ।
ਨਾ ਨਹੀਂ।
ਲੈ ਇੱਥੇ ਵਿਚਾਲੇ ਖੜ ਤੂੰ।
ਮੈਂ ਵਿਚਾਲੇ ਖੜਦਾ। ਲੈ ਬਾਈ, ਇਹ ਕਹਿੰਦੇ ਬਾਈ ਫੋਟੋ ਕਰਾਉਣਾ, ਆ ਜਾਓ ਹਰੀ ਜੀ, ਇੱਧਰ ਆ ਜਾਓ।
ਆਏ ਫਿਰਦਾ ਉਹ ਲੈ ਕਰ ਇੱਧਰ ਰੱਖ।
ਇੱਧਰ ਲੈ, ਇੱਧਰਲੇ ਪਾਸੇ ਆ ਜਾਓ, ਇੱਧਰਲੇ ਪਾਸੇ ਆ ਜਾਓ।
ਰਾਜੂ।
ਕਰਾ ਲਓ, ਕਰਾ ਲਓ।
ਉਹ ਸਰਪੰਚ ਜੀ,
ਠੀਕ ਹੈ ਜੀ। ਕੀ ਕਰੀ ਜਾਂਦੇ ਹੋ ਭਾਈ?
ਤੂੜੀ ਭਰੀ ਜਾਂਦੇ ਤੇ ਤੁਹਾਨੂੰ ਦੇਖ ਕੇ ਅਸੀਂ ਆ ਗਏ।
ਚੱਲ ਬਾਈ।
ਮੈਂ ਚੱਲੀ ਜਾਂਦੇ।
ਨਾ ਦਮ ਨਾ ਲਾ ਲਈ, ਦਮ ਨਹੀਂ, ਜਿਹੜੇ ਕੰਮ ਆਏ ਉਹ ਕਰ। ਤੈਨੂੰ ਪਤਾ ਕੱਲ ਦਾ ਦਿਨ ਸੀ ਆਪਣੇ ਕੋਲੇ, ਅੱਜ ਫੇਰ ਲੰਘ ਜਾ ਹਨਾ।
ਹਾਂ।
ਇਹ ਤੂੰ ਕਹਿ ਮਹਾਰਾਜ ਮੈਨੂੰ ਨਹੀਂ ਪਤਾ, ਕੁਛ ਮਰਜ਼ੀ ਕਰੋ, ਜਾਂ ਤਾਂ ਆਪਦੇ ਵਾਲਾ ਝੋਟਾ ਜਿਹਾ ਲਿਆਓ, ਨਹੀਂ ਲਿਆਓ ਰਾਤ ਨਹੀਂ, ਮੈਂ ਤਾਂ ਆ ਬੈਠਾ, ਮੈਥੋਂ ਨਹੀਂ ਚਾਹੀਦਾ। ਅੱਛਾ ਹੁਣ ਤਾਂ ਇੱਥੋਂ ਨਹੀਂ ਤੁਰਿਆ ਜਾਂਦਾ, ਲੈ ਫਿਰ ਉਹ ਤੇ ਹੀ ਚੱਲਦੇ ਆ।
ਨਹੀਂ, ਉਹ ਕਿਵੇਂ ਆ ਰਿਹਾ ਮੋਟਰਸਾਈਕਲ ਤੇ?
ਹਾਂ।
ਮੋਟਰਸਾਈਕਲ ਦਾ ਫੜ ਨੂੰ ਕੀ ਪਤਾ।
ਹਾਂ, ਉਹ ਦੇਖੋ, ਉਹ ਕਿਆ ਵਸਤੂ ਲੈ ਕੇ ਆ ਰਿਹਾ।
ਕੀ ਵਸਤੂ ਲਈ ਆਉਂਦਾ ਹੈ?
ਹਾਂ, ਉਹ ਵੀ ਜਾ ਰਿਹਾ ਨਾ।
ਉਹ ਰੁਕੋ ਰੁਕੋ ਰੁਕੋ, ਰੋਕਿਆ ਨਾ, ਰੋਕਿਆ। ਹਾਂ, ਫਿਰ ਤੈਨੂੰ ਕਹੇ ਇਹ ਕਿਹੜੀ ਵਸਤੂ ਹੈ?
ਉਹ ਕਹੂਗਾ
ਇਹ ਚੱਲਦੀ ਕਿਵੇਂ ਹੈ? ਇੱਥੋਂ ਐ ਚੱਲਦੀ, ਐ ਚੱਲਦੀ। ਇੱਕ ਮਿੰਟ ਤੂੰ ਉੱਤਰ, ਤੂੰ ਚਲਾ ਕੇ ਦੇਖੀ, ਲੈ ਜਾਓ ਭਜਾ ਕੇ।
ਜਾ ਕੇ ਲੈ ਜਾ।
ਉਹ ਰੁਕਦਾ ਤਾਂ ਹੈ ਹੀ ਨਹੀਂ।
ਹਾਂ।
ਉਹ ਤੂੰ ਰੋਕਿਆ ਕਿਉਂ ਨਹੀਂ ਓਏ? ਰੋਕਣਾ ਨਹੀਂ
ਉਹ ਜਨਾਬ, ਉਹ ਮਹਾਰਾਜ, ਉਹ ਤਾਂ ਉਹਨੇ ਦੱਸਿਆ ਨਹੀਂ ਕਿਵੇਂ ਰੋਕਣਾ ਹੈ।
ਰੋਕਣਾ ਕਿਵੇਂ ਹੈ?
ਇਹ ਤਾਂ ਆਪੇ ਹੀ ਰੁਕ ਜੋ ਤੇਰੇ ਮੁੱਕੂ।
ਚਲਾਉਣਾ ਆਉਂਦਾ?
ਇਹ ਤਾਂ ਤੁਹਾਨੂੰ ਪਤਾ ਨਹੀਂ ਕਿਵੇਂ ਰੁਕੂ।
ਉਹ ਚਲਾਉਣਾ ਨਹੀਂ ਆਉਂਦਾ।
ਹਾਂ।
ਇਹਨੂੰ ਬਾਈ ਨੂੰ ਨਹੀਂ ਆਉਂਦਾ। ਉਰੇ ਖੜਾ ਫਿਰ, ਇੱਥੇ ਖੜਾ ਲਾ ਉਰੇ।
ਹਾਂ, ਉਹ ਆਈ ਚੱਕ ਕੇ ਲੈ ਜਾਂਗੇ।
ਇਹ ਬੈਠਾ ਉੱਤੇ ਹੋਵੇ ਰਾਜੂ, ਫੇਰ ਹੀ ਪਤਾ ਲੱਗੂ।
ਉਹ ਨਹੀਂ।
ਬੈਠਾ ਜਾਂਦਾ ਇਹ।
ਇਹ ਨਾ ਐਂ ਖੜਾ, ਚਾਬੀ ਵਿੱਚ ਪਈ ਹੈ ਇਹਦੇ।
ਤੈਨੂੰ ਪੁੱਛਣਗੇ ਚੰਗਾ, ਇਹ ਪੁੱਛਣਗੇ ਵੀ ਇਹ ਕਿਆ ਵਸਤੂ ਹੈ ਨਾ, ਤੂੰ ਕਹਦੇ ਇਹ ਕੁਛ ਨਹੀਂ ਜੀ, ਜਦੋਂ ਇੱਥੇ ਜਾਣਾ ਹੁੰਦਾ ਇਹਨੂੰ ਕਿੱਕ ਮਾਰੋ ਤੇ ਐਂ ਲੈ ਜਾਓ। ਅੱਛਾ।
ਆਹ ਬਟਨ ਜਿਹਾ ਦੱਬੋ।
ਹਾਂ, ਇੱਥੋਂ ਸਟਾਰਟ ਹੁੰਦਾ ਤੇ
ਤੇ ਲੈ ਜਾਓ ਬਸ।
ਓਏ ਐ ਉਹੀ ਉਹੀ ਕਰ ਦਿਓ, ਆਪਾਂ ਤੇਜ਼ੀ ਕਰ ਦਾਂਗੇ ਉੱਥੇ ਸਮਝਾਉਣ ਦਾ।
ਨਾ ਨਾ, ਐਵੇਂ ਹੀ ਕਰ ਦਿਓ।
ਨਾ ਨਾ, ਬੋਲ ਦਾਂਗੇ ਕੋਈ ਘੱਟ।
ਠੀਕ ਆ, ਬਸ ਆਈ ਆ, ਬਸ ਇੱਧਰ ਨਾ ਝਾਕੀ ਗੱਲਾਂ। ਓਕੇ, ਚੱਲ ਬਹਿ ਜਾ ਇੱਧਰ।
ਮੈਂ ਪਿੱਛੇ ਖੜ ਜੂੰਗਾ।
ਉਹ ਚਿੱਤਰਗੁਪਤ।
ਤੂੰ ਲੰਘ ਜੀ। ਕਿੱਧਰ ਉਹਦੇ, ਮੈਂ ਕਿੱਧਰ ਹੈ?
ਇੱਧਰ ਆ।
ਚਲ।
ਚਿੱਤਰਗੁਪਤ।
ਚੋਰੀ ਦਾ ਉਹ ਉੱਥੇ ਹੈਗਾ ਸੀ। ਪਾਪ ਨਹੀਂ ਕਰਤੇ ਹਮ।
ਸਾਲਾ ਚੋਰੀ ਦਾ ਮੋਟਰਸਾਈਕਲ, ਪਾਪ ਮੋਟਰਸਾਈਕਲ ਚੁੱਪ ਕਰਕੇ ਇੱਥੇ ਖੜਾ ਦੇ ਤਿੱਤਰ ਹੋ ਜਾ।
ਤੇ ਤਰ ਜੋ ਤੁਸੀਂ। ਤਿੱਤਰ ਹੋ ਜੋ, ਨਹੀਂ ਦੇਖਦਾ।
ਇਹ ਮੇਰੀ ਭਲਾਈ ਮੈਂ ਤੁਹਾਨੂੰ ਬੜਾ ਉੱਤੇ ਤੋਰ ਰਿਹਾ ਬਾਈ ਨਾ।
ਚਲੋ।
ਐ ਸੜਕ ਵਾਲਾ ਕੱਢ ਲੈ ਪਹਿਲਾਂ।
ਉਹ ਉੱਥੇ ਕੱਢਦੇ, ਉਹ ਘਰਾਂ ਵਾਲਾ।
ਚੱਲ।
ਹਾਂ। ਅੱਛਾ। ਤੂੰ ਕਹ ਫਲਾਨਾ ਕਰਦਾ, ਢਿਮਕਾ ਕਰਦਾ, ਕੀ ਦੱਸਾਂ ਮੈਂ। ਇਹ ਦੁਆ ਲੈ ਆ, ਦੇਖ ਲਾ, ਆ ਗਿਆ ਫੋਨ ਹਨਾ। ਫਿਰ ਦੁਆ ਤੂੰ ਨਾ ਆਏਗਾ, ਹਾਂ ਦੱਸ ਕੀ ਆ? ਉਹਦੇ ਨੂੰ ਪੁੱਛ ਕਿੱਥੇ ਆ, ਮੈਂ ਕਿੱਥੇ ਹੋਣਾ? ਉਹ ਮੈਂ ਇੱਥੇ ਆ, ਕਿਧਰੇ ਨਹੀਂ ਗਿਆ, ਆ ਸਰਪੰਚ ਕੋਲ ਜਾਂ ਫਲਾਨਾ ਟਾਈਮ। ਤੈਨੂੰ ਨਹੀਂ ਯਕੀਨ ਆਉਂਦਾ ਤਾਂ ਸਰਪੰਚ ਨਾਲ ਗੱਲ ਕਰਕੇ ਦੇਖ ਲੈ ਵੀ ਕਿਹਦੇ ਕੋਲੇ ਬੈਠਾ। ਹਾਂਜੀ, ਮੈਂ ਕਹਿ ਦੂੰਗਾ ਉਹ ਸਰਪੰਚ ਆ, ਉਹ ਕਹਿੰਦੇ ਲਫਾੜਾ ਵਧੀਆ ਮਾੜਾ ਜਿਹਾ ਸੱਤਰ ਬਹਿਣਾ, ਮੈਂ ਕਹਿੰਦਾ ਤੈਨੂੰ। ਠੀਕ ਹੈ।
ਠੀਕ ਆ, ਓਕੇ, ਮੈਂ ਸਮਝ ਗਿਆ। ਚੱਲ ਆ ਜਾ, ਗੱਡੀ ਤੇ ਆ ਨਾ ਫਿਰ ਤੂੰ ਇੱਧਰ।
ਗੱਡੀ ਤੇ ਆਉਣਾ। ਇਧਰੋਂ ਹੀ ਨਿਕਲ ਜੀ ਤੂੰ, ਮੈਂ ਪਿੱਛੇ ਤੋਂ ਲਿਆਉਣਾ ਗੱਡੀ।
ਉਹ ਘਰੋਂ ਨਿਕਲਾਂ?
ਘਰੋਂ ਨਹੀਂ, ਉਹ ਉੱਥੇ ਉਹ ਜਿਹੜਾ ਦੂਜਾ ਗੇਟ।
ਤੁਰਿਆ ਆਉਣਾ ਯਾਰ, ਤੂੰ ਤੁਰਿਆ ਆਉਣਾ, ਤੂੰ ਪਿੱਛੇ ਗੱਡੀ ਲਾ। ਬਸ ਐਂ ਕਰ ਲਾ। ਹਾਂ, ਮੈਂ ਪੈਦਲ ਆਉਣਾ, ਤੂੰ ਪਿੱਛੇ ਗੱਡੀ ਲਾ।
ਕਿੱਥੇ?
ਪਿੱਛੇ ਗੱਡੀ ਲਾ ਤੂੰ।
ਪਿੱਛੇ ਨਹੀਂ।
ਨਾਲ ਖੜਾ ਲਈ।
ਹਟ ਜਾ, ਤੈਨੂੰ ਮੈਂ ਦੱਸਦਾ।
ਤੂੰ ਸ਼ੀਸ਼ਾ ਖੋਲ ਕੇ ਗੱਲ ਕਰ ਲਈ। ਮੈਂ ਕਿ ਤੇਰੇ ਕੋਲ ਹੈਗਾ, ਲਾ ਇਹਨੂੰ, ਮੈਂ ਲਾ ਦੇ।
ਹੈਲੋ ਸ਼ਿੰਦਰੇ, ਮੇਰੀ ਗੱਲ ਸੁਣ ਲੈ, ਮੈਨੂੰ 2-3 ਦਿਨ ਹੋ ਗਏ ਤੈਨੂੰ ਲੱਭਦੇ ਨੂੰ। ਜੇ ਹੁਣ ਸਿਹਤ ਤੋਂ ਪਹਿਲਾਂ ਆ ਗਈ ਆ ਗਈ, ਨਹੀਂ ਮੈਂ ਨਹਿਰ 'ਚ ਛਾਲ ਮਾਰ ਦੂੰ। ਤੂੰ ਕਹਦੇ ਛਾਲ ਮਾਰ ਲਾ, ਜੇ ਨਾ ਮਾਰੀ ਤਾਂ ਮੈਂ ਘਰੇ ਕਹੇ ਆਪ ਧੱਕਾ ਦੇ ਕੇ ਮਾਰੂੰਗੀ। ਉਹ ਤੁਹਾਡੀ ਭੈਣ ਨੂੰ ਮੈਂ ਕਿ ਤੂੰ ਘਰੇ ਲੱਗ ਗਿਆ। ਠੀਕ ਹੈ, ਚੰਗਾ।
ਮੈਂ ਕਿਹਾ ਘਰੇ ਕਿਉਂ ਨਾ, ਉਹ ਸਪੈਲਿੰਗ ਮਿਸਟੇਕ ਹੋ ਗਈ ਸਿੰਦਰ ਤੇ ਸਰਪੰਚ ਨਹੀਂ ਤੇ।
ਆ ਜਾ ਆ ਜਾ ਓਏ।
ਜੇ ਤੂੰ ਨਾ ਮਰਿਆ ਨਾ, ਤੈਨੂੰ ਮੈਂ ਡੋਬ ਡੋਬ ਕੇ ਮਾਰੂ। ਹੁਣ ਤੂੰ ਘਰੇ ਵੜੀ।
ਇੱਕ ਦੁਬਾਰੇ ਲਾਉਣੇ ਬਾਬਾ, ਹਾਸੀ ਨਿਕਲ ਗਈ ਸਾਡੀ, ਮੈਂਬਰ ਨੇ ਹਸਾਤਾ।
ਮੈਨੂੰ
ਤੈਨੂੰ ਐ ਪਤਾ ਤੈਨੂੰ ਦੁਬਾਰੇ ਯਾਰ।
ਤੂੰ ਮੇਰੇ ਤੇ ਕੀ ਦੂਸ਼ਣ ਚੱਕਦੀ ਆ?
ਹੁਣ ਡਾਕਟਰ ਕੀ ਕਹਿ ਰਹੇ ਨੇ ਮੈਡਮ?
ਨਹੀਂ, ਤੂੰ ਮੇਰੇ ਤੇ ਕੀ ਇਲਜ਼ਾਮ ਲਾਨੀ ਐ? ਹੁਣ ਕੀ ਹੋ ਗਿਆ? ਮੈਨੂੰ ਕਦੇ ਗੁੱਸੇ 'ਚ ਦੇਖਿਆ ਨਹੀਂ ਨਾ। ਮੈਂ ਹਮੇਸ਼ਾ ਪਿਆਰ ਨਾਲ ਰਿਸਪੈਕਟ ਦਿੱਤੀ, ਤਾਂ ਹੀ ਤਾਂ ਮੈਂ ਕਹਿ ਰਹੀ ਸੀ, ਮੈਂ ਕਿਹਾ ਮੇਰੇ ਨਾਲ ਰੂਡ ਹੋਣਾ ਆ।
ਰੂਟ ਹੋਣਾ ਹੈ।
ਹਾਂ, ਮੈਂ ਪਹਿਲਾਂ ਹੀ ਪੁੱਛਿਆ, ਮੈਂ ਕਿਹਾ ਮੇਰੇ ਨਾਲ ਰੂਡ ਹੋਣਾ, ਮੈਨੂੰ ਉਹ ਚੀਜ਼ ਹੋਣੀ ਨਹੀਂ ਰਹੀ ਸੀ ਨਾ। ਤੂੰ ਮੇਰੇ ਤੇ ਕੀ, ਸੌਰੀ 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 ਸੌਰੀ। ਹਾਂ।
ਮੈਨੂੰ ਇਹਨੂੰ ਦੇਖ ਕੇ ਹਾਸਾ ਹੀ ਆਈ ਜਾਂਦਾ। ਚਲ ਹੁਣ ਨਹੀਂ।
ਹਾਂ, ਮੈਂ ਗੁੱਸੇ ਨਹੀਂ ਕਰਨੀ ਨਾ ਲੱਗਦਾ, ਮੈਂ ਪਿਆਰ ਵਾਲੀ ਕੀਤੀ ਹੋਈ ਹੈ ਪਹਿਲਾਂ।
ਤੂੰ ਇੱਧਰ ਆ ਨੀ, ਤੂੰ ਉਹਦੇ ਕੋਲ ਜਾ ਕੇ ਕੀ ਕਰਦੀ ਆ? ਗੱਲ ਲੱਗ ਕੇ ਰੋਇਆ ਸੀ, ਨਾਲੇ ਨਾ ਰੋਇਆ ਸੀ।
ਰੋਜ਼ ਕਰ ਗੱਲ ਲੱਗ ਕੇ ਬਾਈ।
ਤੈਨੂੰ ਸਹੁੰ ਰੱਬ ਦੀ, ਮੈਂ ਤੇਰੇ ਬੰਦੇ ਨਾਲ ਨਹੀਂ ਹੋਈ।
ਮਹਾਰਾਜ, ਇੱਥੇ ਕਾਹਤੋਂ ਹੁਣ ਖੜਾਈ ਖੜੇ ਹੋ? ਏ, ਤੈਨੂੰ ਨਹੀਂ ਪਤਾ ਸਰਪੰਚ ਦੀ ਜਾਨ ਕੱਢਣੀ ਹੈ ਤੇ ਕੱਢਣੀ ਪਤਾ ਕਿੱਥੇ ਹੈ?
ਮੈਂ ਕੇ ਦੇਖ ਕੇ ਲਿਆਉਣਾ।
ਕੱਢਣੀ ਪਤਾ ਕਿੱਥੇ?
ਬਲੌਗ ਚੱਲੀ ਜਾਂਦਾ।
ਕਿੱਥੇ ਕਰਦੀ ਹੈ ਮਹਾਰਾਜ?
ਉਹ ਖੰਭਾ ਦੀ ਨਾ, ਉੱਥੇ ਗੱਡੀ ਆਟੋਮੈਟਿਕ ਪਲਟੂਗੀ, ਐਂ ਕਹਿੰਦੀ ਆਟੋਮੈਟਿਕ ਮੂਧੀ ਵੱਜੂਗੀ ਤੇ ਉੱਥੇ ਸਰਪੰਚ ਦੇ ਪ੍ਰਾਣ ਨਿਕਲ ਜਾਣਗੇ।
ਮਾਰ ਦੂੰ ਮੈਂ ਓਏ।
ਉਹ ਖੰਭੇ ਤੇ ਆਉਣੀ ਚਾਹੀਦੀ, ਉਹ ਖੰਭੇ ਕੋਲ ਗੱਡੀ ਆ ਗਈ ਨਾ ਇਦੋਂ ਯਾਰ, ਕੋਈ ਚੀਜ਼ ਜੀ ਆ ਜੇ ਨਾ ਯਾਰ ਭੈਣ ਤੇਰੇ ਦੀ
ਕੀ ਮਤਲਬ?
ਕੋਈ ਨਿਸ਼ਾਨੀ ਜੀ।
ਹਾਂ ਹਾਂ, ਉਰੇ ਉਰੇ।
ਆਹ ਦੇਖ, ਇੱਥੇ ਕਹਿਣਾ ਮੈਂ ਤੈਨੂੰ।
ਮੇਰੇ ਹਿਸਾਬ ਲਾ ਲਈ ਫਿਰ।
ਹੈ?
ਜੇ ਮੇਰੇ ਕੱਛਾਂ ਚੋਂ ਮੁਸਕਾਉਣ ਲੱਗ ਗਈ ਸਰਪੰਚਣੀ ਨੂੰ ਨਾ, ਹਿਸਾਬ ਲਾ ਲਈ ਸਿੰਦਰ ਨੂੰ।
ਅੱਛਾ।
ਇਧਰੋਂ ਕਢਾ ਦੇ ਆ ਪੁਲੀ ਕੋਲੇ।
ਨਿਸ਼ਾਨੀ ਆਹ ਚੀਜ਼ ਜੋੜੇ ਖੰਭੇ।
ਇਧਰੋਂ ਆ ਰਹੀ ਹੈ ਗੱਡੀ।
ਜੋੜੇ ਖੰਭੇ ਕਹਿੰਦੇ ਨੇ।
ਉਹ ਉੱਥੇ ਖੜਦੇ ਆ, ਉਹ ਉੱਥੇ ਖੜਾਉਣੇ ਇਹਨਾਂ ਨੂੰ।
ਐਕਸੀਡੈਂਟ ਕਰਾਉਣਾ ਓਏ।
ਕਾਰਨ ਤਿੰਨੇ ਇੱਥੇ ਜਮਰਾਜ
ਘੈਂਟ ਵਾਲਾ ਹੁੰਦਾ ਲੱਗਾ ਮੈਨੂੰ।
ਉਹ ਪੁਲੀ ਦੀ ਨਹੀਂ ਤੈਨੂੰ ਫੈਕਟਰੀ ਕੋਲੇ।
ਇਹਦੀ ਆਪਾਂ ਜਾਨ
ਇਹਨੂੰ ਇਹ ਸੂਰਜ ਨੂੰ ਇਹਦੇ ਮੁਕਟ ਦੇ ਪਿੱਛੇ ਲੈ।
ਨਹੀਂ ਮੁੜ ਚੱਲਾਂਗੇ।
ਹਾਂ।
ਰਿਫਲੈਕਸ਼ਨ।
ਡਲਾ ਧਰ ਦਿੰਦੇ ਆ ਵੀ ਆਹ ਡਲੇ।
ਚਲੋ ਉੱਥੇ ਪਹੁੰਚੋ ਜਿੱਥੇ ਬਾਪੂ ਆ।
ਨਹੀਂ, ਇਹ ਆਪ ਰੱਖੂਗਾ।
ਰਿਫਲੈਕਸ਼ਨ ਪਿੱਛੇ
ਆਪ ਰੱਖੂਗਾ ਇਹ।
ਇੱਧਰ ਵੀ ਵਾਲੀ
ਡਲਾ ਵੀ ਰੱਖ ਆ ਜਾ, ਦੱਸਾਂ ਤੈਨੂੰ।
ਪੰਚ ਦਾ।
ਹਾਂ।
ਉੱਥੇ ਰੱਖ ਕੇ ਆਈ ਫਿਰ ਤੂੰ।
ਨਾ ਫਿਰ ਤੂੰ ਇਹ ਕਹੇਗਾ ਤੇ ਅੱਛਾ ਇੱਥੇ ਕਾਹਤੋਂ ਰੱਖਤਾ ਜੀ?
ਇਹ ਤਿੰਨ
ਉਹ ਇੱਥੇ ਗੱਡੀ ਆ ਕੇ ਬੁੜਕੂਗੀ ਤੇ ਇਹ ਉਲਟੂਗੀ ਤੇ ਇੱਥੇ ਕਾਰਨ ਬਣੂਗਾ।
ਤਿੰਨ ਇਕੱਠੇ ਕਰਨੇ ਆ।
ਹਾਂ,
ਟਾਈਮ ਕੀ ਸੀ? ਸਮਾਂ।
ਸਮਾਂ, ਕਾਰਨ ਤੇ ਸਰਪੰਚ ਤਿੰਨੇ ਇਕੱਠੇ ਹੋਣਗੇ,
ਸਮਾਂ, ਕਾਰਨ ਤੇ ਸਰਪੰਚ ਤਿੰਨੇ ਇਕੱਠੇ ਹੋਣਗੇ।
ਆ ਫਿਰ ਹਾਂ
ਉਰੇ ਇਕੱਠੇ ਹੋਣਗੇ ਜੇ ਇਹ ਡਲੇ ਤੇ
ਫੇਰ ਆਪਾਂ ਉਹਦੇ ਪ੍ਰਾਣ ਹਾਰਾਂਗੇ।
ਤੇ ਫਿਰ ਤੂੰ ਕਹੇਗਾ ਡਲੇ ਤੇ ਚੜੂਗੀ, ਫਿਰ ਤੂੰ ਕਹੇਗਾ ਕਿ ਜਨਾਬ ਮਾੜਾ ਜਿਹਾ ਵੱਡਾ ਡਲਾ ਰੱਖ ਦੋ।
ਚੜ ਗਿਆ।
ਓਹੋ, ਐਡੇ ਕੁ ਡਲੇ ਨਾਲ ਤਾਂ ਮਰੀ ਖੜਾ। ਕਿ ਮੈਂ ਤਾਂ ਡਲੀ ਨਾ ਮਾਰਦਾ, ਇਹ ਤਾਂ ਫੇਰ ਵੀ ਡਲਾ ਹੈ।
ਹਾਂ ਨਾ,
ਐਡੇ ਨਾਲ, ਐਡੇ ਕੁ ਡਲੇ ਨਾਲ ਕੀ ਵੱਡਾ ਸਾਰਾ ਰੱਖੋ।
ਤੂੰ ਤਾਂ ਐਂ ਕਹੀ ਕਿ ਸਰਪੰਚ ਕਿਹੜਾ ਬਾਹਲਾ ਵੱਡਾ, ਐਂ ਵੀ ਮਾਰਦੀ।
ਇਹ ਜਮਰਾਜ ਨੂੰ ਇਹ ਕੀ ਸਵਾਲ? ਉਹ ਜਮਰਾਜ ਚਾਹੇ ਤਾਂ ਇੱਕ ਏਡੀ ਕੁ ਡਲੀ ਨਾਲ ਮਾਰ ਸਕਦਾ।
ਐ ਨਹੀਂ, ਇਹ ਕੋਈ ਐਡੇ ਕੁ ਡਲੇ ਨਾ, ਉਹ ਸਰਪੰਚ ਕਿਹੜਾ ਬਾਹਲਾ ਵੱਡਾ,
ਐ ਨਹੀਂ
ਚਲੋ ਵੀ
ਐਂ ਕਹੀ। ਚੱਲ ਆਊਗਾ ਆਊਗਾ, ਉਹ ਬੰਦ ਕਰ।
ਡਲਾ ਵੀਡੀਓ ਚ ਨਹੀਂ ਆਉਣਾ।
ਕਲੋਜ਼ ਲਾਵਾਂਗੇ ਨਾ, ਆ ਸੀਨ ਤਾਂ
ਉਧਰ ਹੈ ਕੁਛ।
ਮੈਂ ਤਾਂ ਹੀ ਕਹਿੰਦਾ ਸੀ ਗਾਂ ਕਰੀਏ।
ਨਹੀਂ, ਉਧਰ ਹੈ ਜਸਟ
ਓਏ ਕੱਟ ਲਾ ਪਰਾਉਣਿਆ।
ਹਾਂ, ਮੈਂ ਤਾਂ ਬਈ ਲਾਈ ਬੈਠਾ ਆਉਣ।
ਗਦਾ ਗਦਾ ਥੱਲੇ।
ਨਾ ਕਦਾ ਮੈਂ ਫੜੀ ਬੈਠਾ ਹੂੰ, ਗਦਾ ਮੈਂ ਫੜੀ ਆ ਸੇ ਇੱਥੇ ਆ ਪੁਲੀ ਕੋਲੇ, ਠੀਕ ਹੈ? ਚੱਲ ਇੱਥੋਂ ਕੱਢੋ ਸੀ, ਉਧਰੋਂ ਕੱਢ ਦੇ, ਉਧਰੋਂ ਸੋਹਣਾ ਆਊ। ਬਸ ਚੱਲ।
ਲੁਕ ਲੁਕਾਂਗੇ ਅਸੀਂ ਇੱਧਰ ਆ, ਲੁਕਾਂਗੇ ਇੱਧਰ ਆ, ਲੁਕਾਂਗੇ ਇੱਧਰ ਆ।
ਹਾਂ, ਇੱਥੇ ਸੀਨ ਦਾ ਕਰ।
ਗੱਡੀ ਕਿੱਥੇ ਲਾਉਣੀ ਆ?
ਬੰਦ ਕਰ ਦੇ।
ਬੰਦ ਕਰ ਦੇ, ਉਰੀ ਖੜੀ ਰਹਿੰਦੇ ਗੱਡੀ।
ਕਿਰਨ ਦਾ ਸੀਨ ਕੱਢ।
ਪੰਚ
ਭੁੱਲ ਗਿਆ।
ਆਹਾ ਇਹ ਕਾਰਨ ਹੈ।
ਹਾਂ ਠੀਕ ਹੈ, ਅੱਛਾ ਠੀਕ ਹੈ, ਚੱਲ ਠੀਕ ਹੈ, ਠੀਕ ਹੈ, ਠੀਕ ਹੈ,
ਨਹੀਂ, ਹਜੇ ਨਹੀਂ ਦੱਸਦੇ ਯਾਰ, ਹਜੇ ਨਾ ਦੱਸ, ਹਜੇ ਨਾ ਦੱਸ, ਤਾਂ ਮੈਂ
ਇਹ ਤਾਂ
ਠੀਕ ਠੀਕ ਹੈ, ਠੀਕ ਹੈ, ਚਲੋ ਆਓ ਬੱਚੇ ਰਾਜੂ।
ਪੁੱਛਾਂ ਡਲੇ ਵਾਲਾ ਪੁੱਛਾਂਗੇ ਕਿਤਨਾ ਹਾਂ
ਦੇਖੇ ਬਹੀ ਚ ਦੇਖੂ।
ਇਹ ਹੈ ਕਿਵੇਂ ਉੱਥੇ ਕਿਵੇਂ ਕਰੀ ਡਲੇ ਤੇ।
ਤੂੰ ਜਿਵੇਂ ਤੈਨੂੰ ਮੈਂ ਪਹਿਲਾਂ ਕਿਵੇਂ ਦੱਸਿਆ ਸੀ ਤੈਨੂੰ ਉਹਦਾ ਕਹ ਜਨਾਬ ਇੱਥੇ ਕਾਹਤੋਂ ਖੜੇ ਆ?
ਉਹ ਸਰ ਜਨਾਬ ਇਹ ਕੀ ਹੈ ਜੀ? ਉਹ ਸੀਗਾ।
ਹਾਂ
ਓਏ ਇੱਥੇ ਆਪਾਂ ਜਾਨ ਲੈਣੀ ਆ। ਉਹ ਤਾਂ ਠੀਕ ਹੈ ਮਹਾਰਾਜ, ਫਿਰ ਆ ਡਲੇ ਤੋਂ ਕੀ ਕਰਨਾ?
ਹਾਂ
ਹਾਂ, ਆਹਾ ਕੀ ਹੈ?
ਆ ਡਲਾ ਕਾਹਤੋਂ ਚੱਕਿਆ? ਕਿ ਚਿੱਤਰਾਂ ਚ ਲੈਣਾ।
ਹਾਂ,
ਹਾਂ
ਮਹਾਰਾਜ ਛੋਟਾ ਹੈ ਜੀ, ਵੱਡਾ ਲਓ। ਐ ਕਹਿ
ਉਹ ਚੱਲ ਕਮੇਡੀ ਪਊਗੀ।
ਹਾਂ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਬਸ ਠੀਕ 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 ਠੀਕ, ਭੁੱਲ ਜਾਂਗੇ, ਭੁੱਲ ਜਾਂਗੇ ਫਿਰ ਮੌਕੇ ਦੱਸਦੀ ਜੇ ਕੱਟ ਲਾਂਗੇ।
ਕਿ ਮਹਾਰਾਜ ਵੱਡਾ ਲਓ। ਓਏ ਹਾਂ ਚੱਲ ਚੱਲ।
ਚੱਲ
ਇਹ ਕੋ ਇੱਥੇ ਕੀ ਕਰਦੇ? ਇੱਥੇ ਲਵਾਂਗੇ ਸਰਪੰਚ ਦੇ ਪ੍ਰਾਣ।
ਹਾਂ, ਤੇ ਫਿਰ ਐਦੋਂ ਕੀ ਕਰਾਉਣਾ ਜੀ?
ਹਾਂ, ਉਹ ਜੀ
ਫਿਰ ਇਹ ਤੋਂ ਕੀ
ਚਿੱਤੜਾਂ ਚ ਲੈਣਾ ਹੈ।
ਚੱਲ
ਚੱਲ
ਇਹੀ ਤਾਂ।
ਪ੍ਰਾਣ ਵਧੀਆ ਹੋ ਜੂ, ਪ੍ਰਾਣ ਸੋਹਣਾ
ਅੱਜ ਪ੍ਰਾਣ ਕਹਿ ਦੇਣਾ, ਕੋਈ ਨਾ,
ਹਾਂ, ਫਿਰ ਆਹ ਕਿਉਂ ਚੱਕਿਆ? ਹਾਂ
ਠੀਕ ਹੈ।
ਸਾਰੇ। ਖੜ ਜਾ ਖੜ ਜਾ, ਜੇ ਹੋਰ ਥੋੜਾ ਜਿਹਾ ਵਧੀਆ ਕਰੀਏ ਫਿਰ ਇਧਰੋਂ ਨਾ ਹੋਏ।
ਤੇ ਹਾਂ ਕਿਵੇਂ?
ਇਹ ਆ ਗਿਆ। ਹਾਂ, ਕਹਿ ਗਿਆ ਮਹਾਰਾਜ ਹੁਣ ਹਲਕਾ ਹੋ ਗਿਆ।
ਹਾਂ ਰਾ ਰਾ ਹਾਂ
ਉਹ
ਆਹ ਗੱਲ ਤਕੜੀ ਹੈ। ਦਿਨ ਦੀ ਪਰੌਣੀ ਜਿੰਦ ਤੇਰੀ ਏ, ਵੱਡਾ
ਹਾਂ,
ਵੱਡਾ ਹੋ ਕੇ ਇਹਨੇ
ਹੋ ਕੇ ਮਾਨ ਨਾ ਕਰੀ।
ਆ ਇੱਥੇ
ਚ ਉਹ ਆਜੂ ਐ ਚੱਕ ਕੇ ਨਾ ਆਹ ਹੱਥ ਹੱਥ ਗਿੱਲੇ ਕਰ ਲੈ।
ਹਾਂ, ਗਾ ਹੌਲੀ ਹੌਲੀ ਗਾਈ।
ਇਹਨੂੰ ਆ ਉਹ ਸਿਰ ਤੇ ਧਰ ਲਾ ਪੱਲੇ ਪੱਲੜ ਜੇ।
ਬਸ ਹੁਣ ਉਧਰੋਂ ਤੁਰਿਆ ਹੋਣਾ, ਤੂੰ ਤੁਰਿਆ ਹੋਣਾ।
ਹੈ
ਚੱਲ ਬਈ, ਐਕਸ਼ਨ।
ਹੋ ਢਾਈ ਦਿਨ ਦੀ ਪਰੌਣੀ ਜਿੰਦ ਤੇਰੀ, ਜਿੰਦ ਉੱਤੇ ਮਾਨ ਨਾ ਕਰੀ।
ਹੋ ਗਿਆ। ਉਹ ਦੇਖੀ ਪਾਉਂਦਰ ਕਿਵੇਂ ਚੜਾਈ ਜਾਂਦਾ ਉੱਤੇ ਮਾਰੇ।
ਠੀਕ ਹੈ, ਠੀਕ ਹੈ।
ਜਾਣ ਦੇ, ਜਾਣ ਦੇ, ਖਿੱਚਦੇ ਖਿੱਚਦੇ।
ਹੁਣ ਤੂੰ ਐਂ ਕਰੀ, ਮਹਾਰਾਜ, ਆਹ ਡਲਾ ਤਾਂ ਤੁਸੀਂ ਧਰਤਾ ਤੇ ਹੁਣ ਮੈਂ ਕਹਿੰਦਾ ਉਹ ਦੇਖ।
ਦੇਖ, ਉਹ ਉਹਨੂੰ ਚੱਕਣਾ ਤੁਸੀਂ ਜਦੋਂ ਐਕਸ਼ਨ ਹੋ ਗਿਆ।
ਠੀਕ ਹੈ।
ਉਹ ਆਉਂਦੀ ਹੈ ਗੱਡੀ। ਗੱਡੀ ਦਿਖ ਰਹੀ ਹੈ ਬਈ ਤੈਨੂੰ?
ਅਸੀਂ ਉਹ ਤਾਂ ਨਹੀਂ ਹੋ ਰਹੇ, ਇੱਕ ਦੂਜੇ ਦੇ ਉਹਲੇ ਤਾਂ ਨਹੀਂ ਲੁਕ ਰਹੇ ਆਪਾਂ, ਉਹਦੀ ਕਹਿ ਦਾਂਗੇ।
ਆਪਾਂ ਕਹਦੇ ਫੋਲੋ ਮੀ।
ਕਿਹੜਾ ਹੁਣ ਦੇਖੀ ਕਿਵੇਂ ਲੈ ਜਾਂਦਾ ਗੱਡੀ 'ਚ ਬੈਗ।
ਹੁਣ ਆਪਾਂ ਮਹਾਰਾਜ ਕਿ ਫੋਲੋ ਮੀ।
ਹੁਣ ਟਾਕੀ ਡਾ ਲੈਂਦੇ।
ਇੱਧਰਲੇ ਪਾਸੇ ਰੱਖੀ ਫਟਾਫਟ।
ਇੱਥੇ ਰੱਖੋ, ਦੇਖੀ ਰਾਜਵੀਰ।
ਆ ਗੋਲੀ ਬਣਾ ਦੀ ਉਹਨੂੰ।
ਚੱਲ ਚੱਲ, ਤੂੰ ਰੱਖ ਲੈ।
ਓਏ ਕੀ?
ਇੱਥੇ ਉਹ ਡਾਇਲੌਗ ਦੇ ਦਾਂਗੇ ਹੁਣ ਆਪਾਂ।
ਹਾਂ, ਫਟਾਫਟ ਦੇ ਦੀ ਰੱਖਣ।
ਆਪਾਂ ਨਿਕਲਾਂਗੇ ਉਹ ਉਧਰ ਦੇ ਯਾਰ।
ਹੁਣ ਦੁਬਾਰਾ ਆਵਾਂ ਥੋੜਾ ਜਿਹਾ ਮੈਂ?
ਨਹੀਂ ਬਾਈ, ਉਰੇ ਖੜ ਗਿਆ।
ਕੱਲ ਨੂੰ ਮੈਂ ਦੇਖ ਲੂੰ।
ਉਰੇ ਗੱਡੀ 'ਚ ਉਤਰਦੇ ਆ, ਲੈ ਲਓ ਹੁਣ।
ਉਹ ਕੀ ਕਹਿੰਦਾ ਬਾਈ?
ਉਹ ਤਾਂ ਕਹਿੰਦਾ ਮੈਂ ਕੱਲ ਨੂੰ ਦੇਖ ਲੂੰ। ਸੀਨ ਤਾਂ ਲੱਗ ਜੂ, ਵਿੱਚ ਬੋਲੀ ਜਾਂਦੇ ਨੇ ਆ ਜਾ ਆ ਜਾ।
ਆ ਜਾ।
ਇਹਨੇ ਕਹਿ ਤਾ ਦੋ ਵਾਰੀ ਤੈਨੂੰ।
ਉਹ ਵੀ ਕਰਦੇ ਆ।
ਉਹ ਕਰ ਦਿੰਨੇ ਆ।
ਉਹਦਾ ਕਲੋਜ਼ ਹੀ ਲੱਗਣਾ ਨਾ ਜੀ ਉਹਦਾ। ਤੁਸੀਂ ਆਹ ਸੀਨ ਲੈ ਲਈ, ਆਪਾਂ ਲੈ ਤੇਰਾ ਡੱਕਿਆ ਹੋਇਆ ਸੀ।
ਇਹਦਾ ਨਸ਼ਾ ਕੀਤਾ ਹੋਇਆ ਇਹਦਾ।
ਤੇ ਤੁਸੀਂ ਆਹ ਸੀਨ ਕਰ ਲਓ ਜਿਹੜਾ ਕਰਨਾ ਹੁਣ। ਹੁਣ ਉਦੋਂ ਆਹ ਕੱਟ ਲੱਗ ਗਿਆ ਬਈ, ਸਾਡਾ ਸੀਨ ਲੈ ਲੈ।
ਚੱਲ ਇੱਕ ਵਾਰ ਆ ਜਾ, ਆ ਜਾ ਵਾਲਾ।
ਆ ਜਾ ਆ ਜਾ। ਉਹ ਕਿਤੇ ਉਹ ਲੱਗ ਗਿਆ, ਕਿਤੇ ਆ ਲੈ।
ਆਈ ਕਹਿੰਦਾ ਸੀ ਮੈਂ।
ਵੀ ਉਰੇ ਖੜ ਕੇ ਕਰੀਏ।
ਇਹਨਾਂ ਦਾ ਕਲੋਜ਼ ਲਾ ਪਹਿਲਾਂ ਤੂੰ।
ਹਾਂ।
ਇੱਕ ਵਾਰ ਆ ਜਾ, ਆ ਜਾ।
ਦੋਨੇ।
ਆ ਜਾ ਆ ਜਾ, come on, come on, yes, come on. ਮਾਰੇ ਕਰੋੜ ਕਿਉਂ ਮਾਰੀ ਜਾਂਦੇ ਹੋ? ਆ ਜਾ, ਕਮ ਔਨ, ਓਏ ਆ ਜਾ, ਕਮ ਔਨ। ਮਹਾਰਾਜ, ਮਹਾਰਾਜ, ਉਹ ਤਾਂ ਖੜ ਗਏ।
ਦੁਬਾਰੇ ਕਰ।
ਓਏ ਦੁਬਾਰਾ ਕਰੀ ਥੋੜਾ ਜਿਹਾ।
ਇਹਨੂੰ ਫੜਾ ਬਾਈ। ਚਲੋ ਲੈ ਕਰ। ਉਹ ਕਰੂਟ ਵਾਲਾ ਕਲੋਜ਼ ਕਰਨਾ ਭਾਵੇਂ ਕਰ ਲਾ।
ਉਹ ਵੀ ਕਲੋਜ਼।
ਗੱਡੀ ਸਟਾਰਟ ਹੋਊਗੀ, ਆਉਣਗੇ ਤੇ ਫੇਰ ਕਾਰਨ ਆਪਣਾ ਬਣੂਗਾ ਹਨਾ।
ਹਾਂ।
ਫਿਰ ਇਹ ਬਾਅਦ ਠੀਕ ਹੈ ਕਰਕੇ ਫਿਰ ਮੈਂ ਉਧਰੋਂ ਮੈਂ ਰੋੜਾ ਚੱਕਣਾ, ਇੱਧਰ ਮਾਰੂ, ਤੂੰ ਐ ਕਹਿ ਓਹੋ
ਆ ਕਾਰਨ ਤਾਂ ਆਪਣੇ ਦੀ ਆ ਗਿਆ।
ਫਿਰ ਇਹ ਬਾਅਦ ਕਹੀ ਮਹਾਰਾਜ ਕਿਤਨਾ ਜੀ ਲੈ ਲੈਂਦੇ ਆ।
ਕਹਿ ਰਹੀ।
ਨਹੀਂ ਮਹਾਰਾਜ, ਹੁਣ ਇਹਦਾ ਕੀ ਕਰੀਏ? ਮੇਰੇ ਜਿਸ ਤਰ੍ਹਾਂ ਚ ਦੇ ਦੇ।
ਉਹ ਤੇਰੀ ਪੁੰਨ ਨੂੰ ਮਾਰੀ ਕਹਿੰਦਾ।
ਫੇਰ ਭੱਜ ਲਾਂਗੇ।
ਠੀਕ ਹਾਂ।
ਨਾ ਮੈਂ ਤਾਂ ਸਿੱਧੇ ਨਹੀਂ।
ਫਿਰ ਕਹਿੰਦੇ ਫਿਰ ਹੁਣ ਵੀ ਕਹੀ ਮਹਾਰਾਜ 2 ਘੰਟੇ ਹੋਰ ਵੱਧ ਗਈ।
ਹਾਂ, ਟਾਈਮ ਵੱਧ ਗਿਆ।
ਨਾ ਮਹਾਰਾਜ, ਅੱਜ ਦਾ ਦਿਨ ਹੀ ਹੈ ਤੇ ਦਿਨ ਸਿਪ ਗਿਆ, ਘੰਟਾ ਇੱਕ ਰਹਿ ਗਿਆ ਆਪਣੇ ਕੋਲ, ਛੇਤੀ ਕਰੋ ਕੁਝ ਨਾ ਕੁਝ। ਚੱਲ ਆ ਜਾ।
ਡਲਾ ਚੱਕ, ਡਲਾ ਪਾਪਾ ਕਰੇਗਾ।
ਆਊਗਾ ਤੁਹਾਡੇ ਕੰਨੀ। ਚੱਲ ਲਾ ਇਹਨਾਂ ਦਾ ਕਲੋਜ਼, ਚੱਲ।
ਰੋੜੇ ਤੇ ਚੜੂਗੀ।
ਇਸ ਕੰਮ 'ਚ ਜਲਦਬਾਜ਼ੀ ਨਹੀਂ ਕਰਦੇ।
ਹਾਂ, ਆਪਾਂ ਆਪਣੇ ਰੋੜੇ ਤੇ ਚੜੂਗੀ।
ਐ ਟਕਿਆ ਕੇ ਜੇ ਲਿਆਇਆ।
ਓਏ ਚਿੱਤਰਗੁਪਤ।
ਓਏ ਨਹੀਂ, ਦੁਬਾਰੇ ਕਰ। ਆਈ ਕਹ ਕਸੂਤੇ ਥਾਂ ਤੇ ਵੱਜਿਆ।
ਓ ਮੇਰਾ ਮੈਂ ਤਾਂ ਹੱਥ ਵੀ ਨਹੀਂ ਲਾ ਸਕਦਾ।
ਹੱਥ ਕਰ ਲਈ। ਚੱਲ। ਚੱਲ ਰੈਡੀ ਰੈਡੀ। ਮੈਂ ਕਹਿ ਮਹਾਰਾਜ, ਕਹਿ ਮਹਾਰਾਜ ਫੂਕ ਮਾਰ।
ਮੇਰੇ ਬਾਰੇ
ਨਾ ਮਹਾਰਾਜ, ਕਹਿੰਦਾ ਨਹੀਂ ਮਹਾਰਾਜ ਫੂਕ ਮਾਰ।
ਦਿਖਾਇਓ ਮਹਾਰਾਜ।
ਚੱਲ।
ਨਾ ਹੁਣ ਮੇਰੇ ਮਾਰੇਗਾ ਤੂੰ?
ਹਾਂ।
ਐਕਸ਼ਨ।
ਹੱਥ ਨਾ ਕਰ ਪਹਿਲਾਂ ਤਾਂ।
ਖੜ ਜਾ ਯਾਰ।
ਤੇਰੇ ਨਹੀਂ।
ਜਿਹਦੇ ਵੱਜੇ ਉਹੀ ਕਰ ਦੂੰ।
ਉਹ ਮਾਰ ਖਤਾਨਾ ਚ।
ਓ ਮਹਾਰਾਜ।
ਨਾ ਨਾ, ਆਦਾ ਧੱਕਾ, ਆਦਾ ਧੱਕਾ।
ਓਏ ਸਿੱਧਾ ਮੇਰੇ ਹੱਥ 'ਚ ਆ ਗਿਆ।
ਹੱਥ ਪਰਾਂ ਰੱਖ, ਪਿੱਛੇ ਰੱਖ।
ਚੱਲ ਚੱਲ।
ਮਹਾਰਾਜ, ਜਿਹੜਾ ਤੁਹਾਡਾ ਕਾਰਨ ਮੇਰੇ ਪਹਿਲਾਂ ਵੱਜਿਆ, ਉਹਦਾ ਹਾਂ ਉੱਤੇ ਮਗਰ ਗਦਾ ਲੈ ਕੇ ਮੇਰੇ ਮਗਰ ਪੈਨੇ ਹੋ ਜੇ।
ਨਾ ਫਿਰ ਤੈਨੂੰ ਸ਼ਰਮ ਨਹੀਂ ਆਉਂਦੀ? ਤੂੰ ਮਹਾਰਾਜ ਨੂੰ ਕਹਿੰਦੇ?
ਨਹੀਂ ਮਹਾਰਾਜ, ਮੈਂ ਥੱਕ ਚੁੱਕਿਆ ਆ ਤੁਹਾਡੇ ਇਹੋ ਜਿਹੇ ਕੰਮਾਂ ਤੋਂ।
ਬਸ ਉੱਥੇ ਹੀ ਕੱਟ ਮਾਰ ਦੇ।
ਉੱਥੇ ਕੱਟ ਮਾਰੋ ਜਦੋਂ।
ਲਾਈਟ ਨਹੀਂ। ਚਲੋ ਆ ਜਾਓ। ਹਾਂ ਜੀ, ਬੜਾ ਇਦੋਂ ਦੀ ਨਹੀਂ ਮਾਨੀ।
ਇੱਕ ਜਾਣਾ ਇੱਧਰ ਆ।
ਇੱਥੇ ਖੜ ਤੂੰ ਹਰੀਸ਼, ਇੱਥੇ ਖੜ।
ਹਰੀ ਇੱਥੇ ਬੈ।
ਅਸੀਂ
ਜਮਲੋਕ ਚੋਂ ਆਏ ਤੇਰੇ ਪੁਰਾਣੇ।
ਅਸੀਂ ਜਮਲੋਕ ਚ ਆਇਆ ਮੈਂ ਤੇ ਮੈਂ ਜਮਲੋਕ ਦਾ ਮਹਾਰਾਜ ਹਾਂ।
ਮਹਾਰਾਜ, ਉਰੇ ਮੈਂ ਕਹਿਣਾ ਵੀ ਤੈਨੂੰ ਡਾਇਲੌਗ।
ਚੱਲ ਛੱਡੋ, ਮੇਰੀ ਗੱਲ ਸੁਣੋ, ਮੈਨੂੰ ਪਤਾ ਹੈ, ਤੁਹਾਡੇ ਕੋਲ ਕਰੈਕਟਰ ਘੱਟ ਇੱਕ ਹੈ, ਆਪਾਂ ਬਣਾਉਣੇ ਆ ਮੂਡ। ਕਿਉਂ ਓਏ,
ਕੰਮ ਤੋਂ ਹਟ ਗਏ ਇਸ ਤਾਂ।
ਕਿੱਥੇ ਕਰੀ ਜਾਂਦੇ ਹੋ?
ਫੈਕਟਰੀ ਚ।
ਅੱਛਾ, ਤੁਹਾਨੂੰ ਕਿਹਾ ਵੀ ਕੋਈ ਗੜਬੜ ਹੋ ਗਈ?
ਸੌਰੀ।
ਓਏ ਹੁਣ ਵੀ, ਓਏ ਹੁਣ ਵੀ ਕੰਮ ਤੇ?
ਹੋਰ ਇਸ ਟਾਈਮ ਹੁੰਦਾ ਹੈ।
ਧੱਕਾ ਯਾਰ।
ਅਰੇ ਮੈਂ ਤੇਰਾ।
ਮੈਂ ਕਹਿੰਦਾ ਇੱਕ ਪੈਗ 'ਚ ਨਹੀਂ ਟਾਈਟ ਹੋਣਾ, ਦੁਬਾਰੇ ਕਰ।
ਅੱਛਾ।
ਇੱਕ ਪੈਗ 'ਚ ਨਹੀਂ, ਇੱਕ ਪੈਗ 'ਚ ਲਾ ਲਿਆ ਹਨਾ, ਕਹਿ ਮੈਂ ਕਦੋਂ ਆਇਆ ਨਹੀਂ। ਬੱਬੇ ਇਹਨਾਂ ਨੇ ਥੱਲੇ ਧਰਨਾ ਜੀ। ਉਹ ਚੰਦ ਦੇਖੀ ਕਿੰਨਾ ਸੋਹਣਾ। ਮੈਂ ਕਹਦੂੰ ਹਾਂ, ਚੰਦ ਤਾਂ ਵਾਕਈ ਸੋਹਣਾ।
ਇੱਧਰ ਨਹੀਂ ਆ, ਉਹ ਦੇਖ ਚੰਦ।
ਅੱਛਾ, ਉਹ ਵਾਲਾ, ਉਹ ਵੀ ਸੋਹਣਾ ਹੈ। ਤੇ ਫਿਰ ਤੂੰ ਇਹਨੂੰ ਕਹੀਂ, ਕਹਿ ਦੇਖੀ ਗੁਲਾਬੋ, ਜਿਹਦੇ ਆਹ ਚੰਦ ਬਣਿਆ ਹੁੰਦਾ ਨਾ ਹੱਥਾਂ ਤੇ।
ਜਿਹਦੇ ਹੱਥਾਂ ਤੇ ਚੰਦ ਬਣਿਆ ਹੁੰਦਾ ਨਾ, ਮੇਰੇ ਬਣਿਆ, ਉਹਦਾ ਘਰ ਬਾਹਲਾ ਸੋਹਣਾ ਹੁੰਦਾ।
ਮੇਰੇ ਤਾਂ
ਹਾਏ ਨੀ, ਤਾਂ ਹੀ ਮੱਘਰ ਐਡਾ ਸੋਹਣਾ।
ਹਾਂ। ਹਾਂ, ਐ ਨਹੀਂ, ਇੰਨਾ ਨਹੀਂ, ਐ ਨਹੀਂ, ਖੜ ਜਾ। ਕਹਿ ਓਏ ਗੱਲ ਤਾਂ ਸੁਣ ਲੈਣਾ ਬਈ।
ਹਾਂ।
ਕਹਿ ਹਾਂ।
ਛੇਤੀ ਕਰ।
ਮੋਬਾਈਲ ਵਾਲਾ ਲਾ ਲਾਂਗੇ, ਪਰ ਮੈਨੂੰ ਸੀਨ ਸਮਝਾ ਦੇਣ ਦੇ। ਮੈਂ ਤਾਂ ਕਹਿੰਦਾ ਹਾਂ, ਵਾਹਵਾ ਸੋਹਣਾ ਹੈ।
ਇੱਥੇ ਕਿਹੜਾ ਚੰਦ ਆ? ਆਓ ਦੇਖ।
ਮੇਰਾ ਪਾਪਾ ਬੈਠਾ, ਮੇਰਾ ਪਾਪਾ।
ਪਾਪਾ ਅੰਦਰ ਤੋਰ ਦੇ ਬੇਸ਼ਰਮਾ।
ਉਹ ਮੇਰਾ ਪਿਓ ਬੈਠਾ, ਮੇਰਾ ਪਿਓ ਬੈਠਾ।
ਹੋਇਆ ਤੈਨੂੰ?
ਓਏ ਉਹ ਲੱਗੂ, ਮੈਂ ਦੁਬਾਰਾ ਲਾ ਲਾਂਗੇ ਇੰਨਾ ਕਾ ਆ ਕਿਹੜਾ ਸਾਰਾ ਕਰ ਲੈਣ ਦੇ ਉਹਨਾਂ ਵਾਲਾ। ਹੁਣ ਅਸੀਂ ਪਵਾਂ।
ਯਾਰ ਸੀਨ ਨਾ ਖਰਾਬ ਕਰਿਆ ਕਰੋ। ਇਹਨੇ ਖੋਲ ਲਿਆਉਣਾ, ਉਹ ਕੈਮਰਾ ਲਿਆ ਰਿਹਾ ਸੀ ਸਾਰਿਆਂ ਤੇ।
ਹੁਣ ਲੈ ਸਕਦਾ।
ਬਾਲੇ ਭੈਣ, ਬਾਲੇ ਭੈਣ।
ਇੱਧਰ ਲਾਈਟ ਲਾ, ਲਾਈਟ ਲਾ।
ਓਕੇ ਵੀ ਕੁੜੀਏ।
ਹੱਥ ਨਾਲ ਬਈ ਉਹਦੀ ਗਲਤੀ ਹੈ ਕਿ ਉਹ ਜਾਣ ਉਹੀ ਸੱਚੀ ਹੈ?
ਗਲਤੀ ਹੈ ਫਿਰ ਮੈਂ ਕਹਾਂ ਹਾਂ।
ਘੈਂਟ ਆ, ਓਕੇ ਆ ਡਨ।
ਇਹਦੇ ਕੰਨ ਮਾਰ ਮਾਰ ਕਰਦੀ ਲੱਤਾਂ ਚ।
ਸਰੂਰ ਚ ਆ ਗਿਆ।
ਮੈਂ ਤਾਂ ਖੁਸ਼ ਆ ਵੀ ਯਾਰ ਮੈਂ ਚੱਕ ਲਿਆ। ਇਹਦੇ ਹਿਸਾਬ ਨਾਲ ਤਾਂ ਗਲਤੀ ਹੈ ਵੀ ਕਿਉਂ ਹੱਸਿਆ ਤੂੰ?
ਵੀ ਟਾਈਮ ਹੈ ਕੋਈ ਹੱਸਣ ਦਾ?
ਵੀ ਤਾਂ ਗਈ ਨਹੀਂ ਆਪਾਂ, ਉਹ ਚੀਜ਼ ਨਾਲ ਗਲਤੀ। ਅੱਛਾ, ਓਕੇ ਓਕੇ, ਚਲੋ ਠੀਕ ਹੈ। ਹੁਣ ਫਿਰ ਦੱਸ ਫਿਰ।
ਪੁੱਛਣਾ ਕੁਛ?
ਹਾਂ, ਦੱਸੋ ਕੀ ਚਾਹੀਦਾ?
ਮੈਨੂੰ ਤਾਂ ਕੁਝ ਨਹੀਂ ਚਾਹੀਦਾ ਬਈ, ਪਰ ਅੱਜ ਕੰਮ ਕਰਕੇ ਟਾਈਮ ਬਹੁਤ ਹੋ ਗਿਆ। ਸਾਡੇ ਕਈ ਆਰਟਿਸਟ ਬੱਸਾਂ ਤੋਂ ਲੇਟ ਹੋ ਗਏ ਨੇ, ਉਹਨਾਂ ਤੋਂ ਪਹਿਲਾਂ ਹੀ ਅਸੀਂ ਸੌਰੀ ਮੰਗਦੇ ਆਂਗੇ, ਪਰ ਇਹੋ ਜਿਹੇ ਸੀਨ ਸੀਗੇ ਅੱਜ।
ਕਰ ਲਾ।
ਸੀਨ ਬਾਰੇ ਕਰਦੇ ਆ ਅਸੀਂ, ਇੱਕ ਕਰਦੇ ਆ, ਚੱਲ।
ਕਰ ਲੈਨੇ, ਕਰ ਲੈਨੇ।
ਇੰਨੇ ਜੋ ਪੂਰਾ ਤਾਂ ਕਰ ਤੁਸੀਂ।
ਪਰ ਮਰਾਜ ਬਣ ਕੇ ਚੱਕਣ ਆ ਗਏ, ਪੱਕਾ ਚੱਕਣ ਆ ਗਏ।
ਸੀਨ ਦਿਖਾ।